ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲੱਕੀ ਕਰਾਲੀ ਤੇ ਤੁਸੀਂ ਦੇਖ ਰਹੇ ਹੋ Team Sports Lucky Karali page, Facebook page ਤੇ ਲੱਕੀ ਕਰਾਲੀ ਟਿਕਟੌਕ ਆਈਡੀ। ਜਿੰਨੇ ਵੀ ਚਾਹਣ ਵਾਲੇ ਆ, ਉਹਨਾਂ ਨਾਲ ਇੱਕ ਮੈਂ ਇਨਫੋਰਮੇਸ਼ਨ ਸਾਂਝੀ ਕਰਨੀ ਚਾਹੁੰਦਾ। ਅੱਜ ਅਸੀਂ ਪਹੁੰਚੇ ਹਾਂ ਵਿਕਟੋਰੀਆ। ਵਿਕਟੋਰੀਆ ਸਿਟੀ ਹੈਗਾ ਜਿਹੜਾ, ਇਹ ਬ੍ਰਿਟਿਸ਼ ਕੋਲੰਬੀਆ ਯਾਨੀ ਕਿ BC ਦੀ ਰਾਜਧਾਨੀ ਆ ਵਿਕਟੋਰੀਆ। ਸੋ ਪਾਰਲੀਮੈਂਟ ਹਾਊਸ ਦੇ ਮੂਹਰੇ ਅਸੀਂ ਖੜ੍ਹੇ ਹਾਂ। ਮੈਂ ਤੇ ਜੱਸੀ ਅੱਜ ਘੁੰਮਣ ਆਏ ਸੀ। Victoria City is beautiful city, ਬੜਾ ਪੁਰਾਣਾ ਸਿਟੀ ਆ। ਪਾਰਲੀਮੈਂਟ ਹਾਊਸ ਜਿਹੜਾ ਕਿ 1898 ਦੇ ਵਿੱਚ ਇਹ ਬਣਿਆ ਸੀ। 1893 ਚ ਇਹਦੀ ਬਿਲਡਿੰਗ ਦੀ ਸਟਾਰਟਿੰਗ ਕੀਤੀ ਸੀ। ਬਿਲਡਿੰਗ ਬਿਊਟੀਫੁਲ ਬਿਲਡਿੰਗ ਆ, ਦੇਖੋ। ਇਹ ਬ੍ਰਿਟਿਸ਼ ਰਾਜ ਦੇ ਵਿੱਚ ਇਹ ਬਿਲਡਿੰਗ ਬਣੀ ਸੀਗੀ ਇੱਥੇ। ਜਿਹੜੇ ਕੁਈਨ ਐਲਿਜ਼ਾਬੈਥ ਰਾਣੀ ਹੋਈ ਆ, ਉਹਨਾਂ ਨੇ ਇਹ ਬਿਲਡਿੰਗ ਬਣਵਾਈ ਸੀਗੀ। ਸੋ ਉਸ ਤੋਂ ਬਾਅਦ ਪਾਰਲੀਮੈਂਟ ਹਾਊਸ ਦੇ ਵਿੱਚ ਇਹਨੂੰ ਕਨਵਰਟ ਕੀਤਾ ਗਿਆ। 1898 ਦੇ ਵਿੱਚ ਇਹ ਬਿਲਡਿੰਗ ਬਣੀ, ਬੜੀ ਪੁਰਾਣੀ ਬਿਲਡਿੰਗ ਆ। ਇੱਥੇ ਇੱਕ ਐਮਪ੍ਰੈਸ ਹੋਟਲ ਵੀ ਆ, ਜਿਹੜਾ ਕਿ ਹਿਸਟਰੀ ਆ ਇੱਥੇ ਦੀ। ਸੋ ਉਹ ਵੀ ਉਸ ਟਾਈਮ ਦਾ ਬਣਿਆ ਹੋਇਆ। ਤੁਹਾਨੂੰ ਮੈਂ ਦਿਖਾਲਦਾ ਉਹ ਸਾਹਮਣੇ। ਹੁਣ ਤੁਸੀਂ ਉਹ ਐਮਪ੍ਰੈਸ ਜਿਹੜਾ ਹੋਟਲ ਆ, ਉਹ ਦੇਖ ਰਹੇ ਹੋ। ਬਹੁਤ ਬਿਊਟੀਫੁਲ ਇਹ ਸਿਟੀ ਆ ਔਰ ਬਿਲਡਿੰਗ ਦੇਖੋ ਥੱਲੇ ਸੋਹਣੀ ਕਲੀਨ, ਹਾਰਸਸ ਤੁਹਾਨੂੰ ਇਦਾਂ ਇਹ ਰਾਈਡ ਕਰਾਉਂਦੇ ਆ ਸਾਰੇ ਸ਼ਹਿਰ ਦੀ। ਬਹੁਤ ਸੋਹਣਾ ਸ਼ਹਿਰ ਆ ਇਹ ਵਿਕਟੋਰੀਆ। ਸੋ ਜਿਹੜਾ ਕੈਨੇਡਾ ਆ ਕੇ ਵਿਕਟੋਰੀਆ ਨਹੀਂ ਨਾ ਆਇਆ, ਉਹਦਾ ਕੈਨੇਡਾ ਆਉਣ ਦਾ ਕੋਈ ਫਾਇਦਾ ਨਹੀਂ। ਸੋ ਬਹੁਤ ਚੀਜ਼ਾਂ ਮਿਸ ਕਰ ਜਾਂਦਾ ਬੰਦਾ। ਸੋ ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਪਾਰਲੀਮੈਂਟ ਹਾਊਸ ਆ, ਇਹ ਕੈਪੀਟਲ ਸਿਟੀ ਆ, ਰਾਜਧਾਨੀ ਆ ਬ੍ਰਿਟਿਸ਼ ਕੋਲੰਬੀਆ ਦੀ। ਸੋ BC ਦੀ ਰਾਜਧਾਨੀ ਆ, ਕੈਪੀਟਲ ਸਿਟੀ ਆ ਵਿਕਟੋਰੀਆ। ਸੋਹਣਾ ਸ਼ਹਿਰ ਆ ਔਰ ਡ੍ਰੀਮ ਆ ਲੋਕਾਂ ਦਾ ਇੱਥੇ ਆਈਏ ਔਰ ਡ੍ਰੀਮ ਆ ਲੋਕਾਂ ਦਾ ਇਸ ਸ਼ਹਿਰ ਦੇ ਵਿੱਚ ਰਹੀਏ। Beautiful city. ਅੱਜ ਮੈਂ ਤੇ ਜੱਸੀ ਇੱਥੇ ਵਿਜ਼ਿਟ ਕਰਨ ਆਏ ਆ। ਮੇਰਾ ਕਜ਼ਨ ਆ ਸੁਖਪ੍ਰੀਤ ਤੇ ਹੈਪੀ, ਉਹ ਇੱਥੇ ਰਹਿੰਦੇ ਆ ਤੇ ਅੱਜ ਇੰਜੋਏ ਹੋ ਰਿਹਾ ਪੂਰਾ। ਸੋ ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਕਦੇ ਵੀ ਕੈਨੇਡਾ ਵਿੱਚ ਆਓ, ਕਿਤੇ ਵੀ, ਵਿਕਟੋਰੀਆ ਕਦੇ ਨਹੀਂ ਮਿਸ ਕਰਨਾ। ਜੇ ਤੁਸੀਂ ਵਿਕਟੋਰੀਆ ਦਾ ਟੂਰ ਮਿਸ ਕਰ ਰਹੇ ਆ, ਵਿਕਟੋਰੀਆ ਦੇ ਵਿੱਚ ਹੋਰ ਬਹੁਤ ਚੀਜ਼ਾਂ ਦੇਖਣ ਨੂੰ ਆ, ਤੇ ਸਮਝ ਲਓ ਫਿਰ ਤੁਹਾਡਾ ਕੈਨੇਡਾ ਆਇਆਂ ਦਾ ਕੋਈ ਫਾਇਦਾ ਨਹੀਂ। ਸੋ ਇਸੇ ਤਰ੍ਹਾਂ ਸਾਡਾ team Punjabi, sorry, Team Sports, team Punjabi ਤੋਂ ਅਸੀਂ Team Sports ਚੈਨਲ ਬਣਾਤਾ। Team Sports ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰੋ, ਲਾਈਕ ਕਰੋ ਤੇ ਲੱਕੀ ਕਰਾਲੀ ਪੇਜ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। ਇਦਾਂ ਦੀਆਂ ਵੀਡੀਓ ਲਈ ਤੁਹਾਨੂੰ ਫਿਰ ਮੈਂ ਦੁਬਾਰਾ ਇੱਕ ਵਾਰੀ ਫੇਰ ਹਾਜ਼ਰ ਹੋਵਾਂਗਾ। ਅੱਜ ਦੀ ਵੀਡੀਓ ਇਹ ਜਰੂਰ ਸ਼ੇਅਰ ਤੇ ਲਾਈਕ ਜਰੂਰ ਕਰਿਓ। ਇੱਕ ਵਾਰੀ ਬਿਲਡਿੰਗ ਤੇ ਜਰੂਰ ਸਾਹਮਣੇ ਕੈਮਰਾ। ਸੋ ਇਹ ਪਾਰਲੀਮੈਂਟ ਹਾਊਸ, ਬਿਊਟੀਫੁਲ ਬਿਲਡਿੰਗ, ਸਾਰੇ ਆਲੇ ਦੁਆਲੇ ਵੀ ਜਰੂਰ ਕੈਮਰਾ ਜੱਸੀ ਮਾਰ ਦਿਓ, ਪਤਾ ਲੱਗ ਜਾਏ। ਪਾਰਲੀਮੈਂਟ ਹਾਊਸ ਦੇ ਅੰਦਰ ਵੀ ਅਸੀਂ ਗਏ ਸੀਗੇ। ਸੋ ਕਦੇ ਵੀ ਹੋਰ ਤੁਸੀਂ ਇੰਡੀਆ ਪਾਕਿਸਤਾਨ ਦੇ ਵਿੱਚ ਕਦੇ ਵੀ ਪਾਰਲੀਮੈਂਟ ਹਾਊਸ 'ਚ ਨਹੀਂ ਜਾ ਸਕਦੇ, ਪਰ ਇੱਥੇ ਅਲਾਓ ਕਰਦੇ, ਤੁਸੀਂ ਅੰਦਰ ਦੇਖ ਸਕਦੇ ਆ। ਸੋ ਇੱਧਰ ਪਾਣੀ ਤੇ ਵੀ ਬਿਲਡਿੰਗ ਦੇ ਵਿੱਚ ਦੂਰੋਂ ਵਿਊ ਜਿਹੜਾ ਹੈ ਸਾਰਾ, ਦੂਰੋਂ ਥੋੜ੍ਹਾ ਜਿਹਾ ਦਿਖਾਓ ਵਾਈਡ ਕਰਕੇ, ਸੋਹਣਾ ਲੱਗਦਾ। ਸ਼ਹਿਰ ਬਹੁਤ ਸੋਹਣਾ ਆ, ਮੇਰਾ ਮਨਪਸੰਦ ਦਾ ਸ਼ਹਿਰ ਆ। ਸੋਹਣੀਆਂ ਸੋਹਣੀਆਂ ਬਿਲਡਿੰਗਾਂ, ਸੋਹਣੇ ਸੋਹਣੇ ਲੋਕ ਇੱਥੇ ਰਹਿੰਦੇ ਨੇ। ਤੇ ਇਦਾਂ ਦੀਆਂ ਵੀਡੀਓ ਲਈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਗਾਂਹ ਫਿਰ ਨੈਕਸਟ ਵੀਡੀਓ ਦੇ ਵਿੱਚ ਵੀ ਮਿਲਦੇ ਹਾਂ। ਰੱਬ ਰਾਖਾ।